ਤਾਂ ਦੇ ਕੀ ਮਾਮਲਾ ਸੇ ਜਿਹਨੂੰ ਲੈ ਕੇ ਆਜ ਇੱਕਤਾ ਪਾਰਟੀ ਵੱਲੋਂ ਜਿਹੜੀ ਪ੍ਰੈਸ ਮੀਟਿੰਗ ਕੀਤੀ ਗਈ ਆ ਮੈਂ ਗਰਮੀਤ ਲਾ ਬਿੱਟੂ ਪ੍ਰਧਾਨ ਇਕਤਾ ਪਾਰਟੀ ਵੈਸੇ ਦਸੀ ਸਮੇ ਸਮੇ ਤੇ ਵੀ ਨਸ਼ੇ ਦੇ ਖਿਲਾਫ ਪੰਜਾਬ ਦੇ ਵਿੱਚ ਜੋ ਨਸ਼ਾ ਨਜਾਇਜ਼ ਵਿਕਦਾ ਉਹਦੇ ਖਿਲਾਫ ਇਕਤਾ ਪਾਰਟੀ ਸਮੇ ਸਮੇ ਤੇ ਪ੍ਰੋਗਰਾਮ ਕਰਦੀ ਆਈ ਹੈ ਕਿਉਂਕਿ ਹੁਣ ਪਿਛਲੇ ਦਿਨੀ ਹੀ ਮੈਂ ਸਮੇ ਦਾ ਮਿਸਲਰੂਰ ਦੇ ਵਿੱਚ ਵੀ ਪਿੰਡ ਗੁਜਰਾ ਦੇ ਵਿੱਚ ਵੀ ਜਿਹੜੇ 20 22 ਬੰਦੇ ਉੱਥੇ ਮਰੇ ਆ ਉਹ ਵੀ ਬਾਈ ਬੰਦੇ ਮਰੇ ਆ ਤੇ ਮੇਰੇ ਹਿਸਾਬ ਨਾਲ ਉੱਥੇ ਕਾਫੀ ਜਿਹੜੇ ਆ ਵੀ ਉੱਥੇ ਹਸਪਤਾਲ ਦੇ ਵਿੱਚ ਵੀ ਦਾਖਲ ਹੈਗੇ ਆ ਉਹ ਜਿਹੜੇ ਬੰਦੇ ਮਰੇ ਆ ਜਾਂ ਦਾਖਲ ਹੈਗੇ ਆ ਉਹ ਨਜਾਇਜ਼ ਸ਼ਰਾਬ ਜਿਹੜੀ ਟੀਕਿਆਂ ਵਾਲੀ ਤਜਾਹ ਵਾਲੀ ਜਿਹੜੀ ਆ ਉਹ ਲਗਭਗ ਪੂਰੇ ਪੰਜਾਬ 'ਚ ਹੀ ਵਿਖਦੀ ਪਈ ਆ ਉਹ ਸ਼ਰਾਬ ਪੀਣ ਦੇ ਨਾਲ ਮੈਂ ਸਮਝਦਾ ਉਹ ਗਰੀਬ ਪਰਿਵਾਰਾਂ ਦੇ ਵਿੱਚੋਂ ਜਿਨ੍ਹਾਂ ਦੀ ਮੋਤਾ ਹੋਈਆਂ ਉਹ ਸਾਰੀ ਜ਼ਿੰਮੇਵਾਰੀ ਮੈਂ ਸਮਝਦਾ ਇੱਕ ਤੇ ਉਥੋਂ ਦੀ ਪ੍ਰਸ਼ਾਸਨ ਦੀ ਹੈਗੀ ਹੈ ਦੂਸਰੀ ਉਥੇ ਸਰਕਾਰ ਦੀ ਹੈਗੀ ਹੈ ਕਿਉਂਕਿ ਸਮੇਂ-ਸਮੇਂ ਤੇ ਜਦੋਂ ਸਰਕਾਰਾਂ ਆਵਦੀਆਂ ਉਹ ਬੜੇ ਵੱਡੇ-ਵੱਡੇ ਦਾਅਵੇ ਕਰਦੀਆਂ ਆ ਕਿ ਪੰਜਾਬ ਦੇ ਵਿੱਚ ਨਸ਼ਾ ਜਿਹੜਾ ਕੋਈ ਸਰਕਾਰ ਕਹਿੰਦੀ ਆ 2 ਹਫ਼ਤੇ ਖਤਮ ਕਰ ਦੇਾਂਗੇ ਕੋਈ ਸਰਕਾਰ ਬਣਨ ਤੋਂ ਪਹਿਲਾਂ ਕਹਿੰਦੀ ਅਸੀਂ ਜੇ ਨੂੰ 2 ਹਫ਼ਤਿਆਂ 'ਚ ਖਤਮ ਕਰ ਦੇਾਂਗੇ ਪਰ ਮੈਂ ਸਮਝਦਾ ਵੀ ਇਹ ਜੋ ਪੰਜਾਬ ਦੀ ਅੱਜ ਹਾਲਾਤ ਬੜੇ ਆ ਜਾ ਜਿਹੜੇ ਜਿਨ੍ਹਾਂ ਦੇ ਜੀ ਚਲੇ ਗਏ ਆ ਉਹਨਾਂ ਨੂੰ ਜਾ ਕੇ ਪੁੱਛੋ ਵੀ ਜਿਹੜੇ ਘਰ ਦੇ ਜੀ ਚਲੇ ਗਏ ਆ ਘਰ ਦੇ ਗੁਜਾਰੇ ਕਿਦਾਂ ਚੱਲਣਗੇ ਕਿਉਂਕਿ ਗਰੀਬ ਬੰਦਾ ਹਮੇਸ਼ਾ ਸੋਚਦਾ ਵਾ ਵੀ ਜੇ 5-700 ਹਜ਼ਾਰ ਦਿਹਾੜੀ ਲੈਂਦਾ ਤੇ ਉਹ 100-200 ਰੁਪਈਆ ਮੈਂ ਸਮਝਦਾ ਜਿਹੜੇ ਨਜਾਇਜ਼ ਰਾਹ ਵੇਚਦੇ ਆ ਉੱਥੇ ਜਿਹੜੇ ਉਹ ਖਰਚ ਜਾਂਦੇ ਆ ਦੂਸਰਾ ਮੈਂ ਤੁਹਾਨੂੰ ਹੋਰ ਬੇਨਤੀ ਕਰਦਾ ਵੀ ਉੱਥੇ ਰਮਨ ਅਮਨ ਰੋੜਾ ਜਿਹੜੇ ਆ ਪੰਜਾਬ ਦੇ ਮੰਤਰੀ ਹੈਗੇ ਆ ਉਹ ਪਰਿਵਾਰਾਂ ਦੇ ਨਾਲ ਦੁੱਖ ਜਿਹੜੇ ਐ ਸਾਂਝ ਕਰਨ ਗਏ ਸੀਗੇ ਪਰ ਮੈਂ ਸਮਝਦਾ ਮੰਤਰੀਆਂ ਨੂੰ ਸਵਾਲ ਜਵਾਬ ਕਰਨ ਤੋਂ ਪਹਿਲਾਂ ਸੋਚਣਾ ਚਾਹੀਦਾ ਵਾ ਉਹਨਾਂ ਨੇ ਜਵਾਬ ਇਹ ਦਿੱਤਾ ਵੀ ਦੇਖੋ ਮੀਡੀਆ ਵਾਲਿਆਂ ਨੂੰ ਵੀ ਜੇ ਠੇਕੇ ਤੋਂ ਸ਼ਰਾਬ ਲਈ ਹੁੰਦੀ ਤੇ ਸ਼ਹਿਰ ਦੇ ਬੰਦੇ ਨਾ ਮਰਦੇ ਅਸੀਂ ਕਹਿੰਦੇ ਵਾਕੇ ਠੇਕਿਆਂ 'ਚ ਸ਼ਰਾਬ ਵਕਣੀ ਚਾਹੀਦੀ ਐ ਠੇਕਿਆਂ ਤੋਂ ਹੀ ਲੈਣੀ ਚਾਹੀਦੀ ਐ ਕਿਉਂਕਿ ਮੈਂ ਉਹ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਜੇ ਤੁਸੀਂ ਕਹਿੰਦੇ ਵਾਕੇ ਕਹਿੰਦੇ ਐ ਕਿ ਸ਼ਰਾਬ ਬਾਹਰ ਵਿਕਦੀ ਆ ਜਿਹੜੀ ਛਰਾਬ ਵੇਚਦੀ ਉਹ ਜ਼ਿੰਮੇਵਾਰੀ ਕਿਹਦੀ ਹੈ ਇੱਕ ਤੇ ਐਕਸਾਈਜ਼ ਵਿਭਾਗ ਦੇ ਹੈਗੀ ਹੈ ਦੂਸਰੀ ਪ੍ਰਸ਼ਾਸਨ ਦੀ ਹੈਗੀ ਹੈ ਤੀਸਰੀ ਸਰਕਾਰ ਦੀ ਹੈਗੀ ਹੈ ਦੇਖੋ ਇਹ ਕਿੰਨੇ ਜਿਹੜੀਆਂ ਚੀਜ਼ਾਂ ਜਿਹੜੀਆਂ ਇਹ ਚੀਜ਼ਾਂ ਰੋਕਣ ਵਾਸਤੇ ਹੈਗੀਆਂ ਪਰ ਮੈਂ ਸਮਝਦਾ ਵੀ ਆਈ 27 ਤੋਂ ਉੱਪਰ ਸਮਾ ਹੋ ਗਿਆ ਵੀ ਲਗਾਤਾਰ ਮੈਂ ਸਮਝਦਾ ਪੰਜਾਬ ਚ ਸਰਾਬ ਵਿਕਦੀ ਪਈ ਹੈ ਬੰਦੇ ਮਰਦੇ ਪਏ ਲੋਕਾਂ ਦੇ ਜੀ ਘਰੋਂ ਜਾਂਦੇ ਪਏ ਆ ਜੇ ਆਪਾਂ ਕਪੂਰਥੱਲੇ ਦੀ ਗੱਲ ਕਰਦੇ ਆ ਕਪੂਰਥੱਲੇ ਦੇ 2 ਸਾਲਾਂ ਦੇ ਵਿੱਚ ਵੈਸੇ ਇਕਤਾ ਪਾਰਟੀ ਸਮੇਂ-ਸਮੇਂ ਤੇ ਪ੍ਰੋਗਰਾਮ ਕਰਦੀ ਪਈ ਹੈ ਪਰ ਪਿਛਲੇ 2 ਸਾਲਾਂ ਦੇ ਵਿੱਚ ਕਪੂਰਥੱਲੇ ਦੇ ਵਿੱਚ ਕੜੀ ਚੀਜ਼ ਨਹੀਂ ਹੋਏ ਵਗਦੀ ਪਈ ਮੈਂ ਐਸਐਸਪੀ ਸਾਹਿਬ ਨੂੰ ਜਿਹੜੇ ਹੇਠਲੇ ਅਫਸਰ ਨੂੰ ਬੇਨਤੀ ਕਰਨਾ ਚਾਹਨਾ ਵੀ ਇਕਤਾ ਪਾਰਟੀ ਨੇ ਬੜੇ ਪ੍ਰੋਗਰਾਮ ਕੀਤੇ ਆ ਨਸ਼ਿਆਂ ਦੇ ਖਿਲਾਫ ਕਿਉਂਕਿ ਦੇਖੋ ਵੀ ਜੜੇ ठेकेदारਾਂ ਨੇ ਕਰੋੜਾਂ ਅਰਬਾਂ ਰੁਪਈਆ ਲਾ ਕੇ ਵੀ ਇਹ ਸਰਕਾਰ ਨੂੰ ਫਾਇਦਾ ਪਹੁੰਚਾਉਂਦੇ ਆ ਕਿਉਂਕਿ ਪੰਜਾਬ ਦੇ ਵਿੱਚ ਜੜੀ ਵੀ ਸਰਕਾਰ ਬੰਦੀ ਹੈ ਉਹ ਸ਼ਰਾਬ ਦੇ ਠੇਕੇਦਾਰਾਂ ਤੋਂ ਜਿਨ੍ਹਾਂ ਨੂੰ ਮੋਟੀ ਕਮਾਈ ਜੜੀ ਹੈ ਉਹ ਸਰਕਾਰਾਂ ਨੂੰ ਆਂਦੀ ਹੈ ਕਿਉਂਕਿ ਲੋਕ ਕਹਿੰਦੇ ਪੰਜਾਬ ਦੇ ਵਿੱਚ ਤਮਾਮ ਪੁੱਤ ਸਰਕਾਰ ਦੇ ਜਿਹੜੇ ਹੁੰਦੇ ਆ ਉਹ ਠੇਕੇਦਾਰ ਹੁੰਦੇ ਆ ਪਰ ਕਪੂਰ ਥੱਲੇ ਦੇ ਵਿੱਚ ਇਹੋ ਜੀ ਕੜੀ ਚੀਜ਼ ਨਹੀਂ ਵਿਗਦੀ ਚਿੱਟਾ ਵਿਗਦਾ ਸ਼ਰਾਬ 익ਦੀ ਹੈ ਡਣਾ ਸਟਾ ਚੱਲਦਾ ਲੈਟਰੀ ਚੱਲਦੀ ਹੈ ਪਰ ਅੱਜ ਤੱਕ ਸਰਕਾਰ ਨੂੰ ਪੁੱਛਣਾ ਚਾਹਨਾ ਕਿ ਕਪੂਰਥ ਦੇ ਜਿਹੜੇ ਸਰਕਾਰ ਦੇ ਨੁਮਾਇੰਦੇ ਹੈਗੇ ਆ 2 ਸਾਲਾਂ ਦੇ ਵਿੱਚ ਇਹ ਸਰਕਾਰ ਵੱਲੋਂ ਜਾਂ ਕਪੂਰਥ ਜਿੰਨੇ ਆਪ ਦੇ ਨੁਮਾਇੰਦੇ ਹੈਗੇ ਆ ਇੱਕ ਵੀ ਬੰਦਾ ਦੱਸ ਦੇਵੇ ਵੀ ਅੱਜ ਤੱਕ ਕਿਸੇ ਨਸ਼ਿਆਂ ਦੇ ਖਿਲਾਫ ਕੋਈ ਗੱਲ ਕੀਤੀ ਹੋਵੇ ਜ਼ਿੰਮੇਵਾਰੀ ਤੁਸੀਂ ਕਿਹਦੀ ਸਮਝਦੇ ਕੀ ਪ੍ਰਸ਼ਾਸਨ ਦੀ ਲਾਹ ਪ੍ਰਵਾਈ ਕਿ ਪੁਲਿਸ ਪ੍ਰਸ਼ਾਸਨ ਦੀ ਲਾਪਰਵਾਹੀ ਕੁਝ ਮੈਂ ਤਾਂ ਪਹਿਲਾਂ ਗੱਲ ਕੀਤੀ ਹੈ ਇਹ ਤੇ ਜ਼ਿੰਮੇਵਾਰੀ ਜਿਹੜੀ ਹੈ ਪ੍ਰਸ਼ਾਸਨ ਦੀ ਵੀ ਬੰਦੀ ਹੈ ਪਹਿਲੀ ਗੱਲ ਤਾਂ ਸਰਕਾਰ ਦੀ ਬੰਦੀ ਹੈ ਕਿਉਂਕਿ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਹੈ ਵੀ ਅਸੀਂ ਹੁਣ ਨਸ਼ਾ ਖਤਮ ਕਰ ਦੇਵਾਂਗੇ ਸਰਕਾਰ ਦੀ ਪਹਿਲ ਦਾ ਤੇ ਜ਼ਿੰਮੇਵਾਰੀ ਬੰਦੀ ਹੈ ਐਕਸਾਈਜ਼ ਦੀ ਬੰਦੀ ਹੈ ਪੁਲਸ ਮਹਿਕਮੇ ਦੀ ਤਾਂ ਬੰਦੀ ਬੰਦੀ ਹੈ ਕਿਉਂਕਿ ਜੇ ਆਪਾਂ ਕਪੂਰਥਲੇ ਸਿਟੀ 'ਚ ਆਪਾਂ ਬੈਠੇ ਆ ਇਹ ਸਿਟੀ ਖਾਣੇ ਵਾਲਿਆਂ ਦੀ ਤੇ ਐਕਸਾਈਜ਼ ਮਹਿਕਮੇ ਦੀ ਜਿਹੜੀ ਇਹ ਜ਼ਿੰਮੇਵਾਰੀ ਬੰਦੀ ਹੈ ਤਜਰਬ ਗੱਲ ਕਰੀ ਜਿਹੜੇ ਕਿ 2 ਨੰਬਰ ਦੇ ਵਪਾਰੀ ਹੈ ਸ਼ਰਾਬ ਦੇ ਤਾਂ ਉਹਨਾਂ ਨੂੰ ਤੁਸੀਂ ਕਿੱਦਾਂ ਦੇ ਦੇ ਕਿ ਜਿਹੜਾ ਕਿ ਉਹਨਾਂ ਦੇ ਉੱਤੇ ਕਿਸ ਤਰੀਕੇ ਦੀ ਕਾਰਵਾਈ ਹੋਣੀ ਚਾਹੀਦੀ ਕਿ ਜਿਆਦਾ ਕਾਨੂੰਨ ਸਖਤ ਹੋਣਾ ਚਾਹੀਦਾ ਦੇਖੋ ਜੀ ਮੈਂ ਤੇ ਇਹੀ ਕਹਿੰਨਾ ਦੇਖੋ ਜਿਹੜੇ ਸ਼ਰਾਬ ਵੇਚ ਨਾਲ ਹੈਗੇ ਆ ਜਾਂ ਹੋਰ ਨਸ਼ੇ ਵੇਚਦੇ ਆ ਉਹਨਾਂ ਨੂੰ ਇਹ ਪਤਾ ਵੀ ਕੋਈ ਗੱਲ 10-15 ਬੋਤਲਾਂ ਫੜੀਆਂ ਗਈਆਂ 2-4-5 ਜਨਾਂ ਦਾ ਜੁਰਮਾਨਾ ਹੋ ਜਾਣੀ ਹੈ ਉਹ ਜਦੋਂ ਬਾਹਰ ਆਂਦਾ 2 4 15 ਬੋਤਲਾਂ ਵੇਚ ਦਾ ਮੁੜ ਕੇ ਪੇਟੀਆਂ ਸ਼ੁਰੂ ਕਰ ਦਿੰਦਾ ਅਸੀਂ ਕਹਿੰਦੇ ਕਾਨੂੰਨ ਕੋਈ ਇਹੋ ਜਿਹਾ ਹੋਣਾ ਚਾਹੀਦਾ ਕਿ ਜਿਸ ਤਰ੍ਹਾਂ ਅੱਜ ਕੋਈ ਬੰਦਾ ਚਿੱਟੇ 'ਆਲਾ ਫੜਿਆ ਜਾਂਦਾ ਦੋ-ਦੋ ਸਾਲ ਜਮਾਨਤ ਨਹੀਂ ਹੁੰਦੀ ਇਸੇ ਤਰ੍ਹਾਂ ਕੋਈ ਜਿਹਨੇ ਕੋਈ ਸ਼ਰਾਬ ਫੜੀ ਜਾਂਦੀ ਹੈ ਚਾਹੇ 4 ਬੋਤਲਾਂ 4 ਪੇਟੀਆਂ 50 ਪੇਟੀਆਂ 100 ਪੇਟੀਆਂ ਇਹ ਤੇ ਇਹੋ ਜਿਹਾ ਕਾਨੂੰਨ ਲਾਗੂ ਹੋਣਾ ਚਾਹੀਦਾ ਕਿ ਜਿਹੜਾ ਬੰਦਾ ਫੜਿਆ ਜਾਂਦਾ ਘੱਟੋ-ਘੱਟ ਦੋ ਸਾਲ ਬੰਦੀ ਦੀ ਜਮਾਨਤ ਨਹੀਂ ਹੋਣੀ ਚਾਹੀਦੀ ਕਿਉਂਕਿ ਜਿੱਨਾਂ ਚਿਰ ਇਹ ਕਾਨੂੰਨ ਨਹੀਂ ਬੰਦਾ ਉਹਨਾਂ ਜਿਹੜੇ ਮੈਂ ਸਮਝਦਾ ਵੀ ਕਪੂਥਲੇ ਵਿੱਚ ਜਾਂ ਪੰਜਾਬ ਦੇ ਵਿੱਚ ਇਹ ਠੇਕੇਦਾਰਾਂ ਦੀ ਤੇ ਸ਼ਰਾਬ ਵੇਚਣ ਵਾਲਿਆਂ ਦੀ ਮੈਂ ਸਮਝਦਾ ਆਮਣੇ ਸਾਹਮਣੇ ਹੁੰਦੇ ਰਹਿਣਗੇ ਜੇ ਕਾਨੂੰਨ ਬਣ ਜਾਵੇ ਤੇ ਮੈਂ ਸਮਝਦਾ ਕਿ ਅਮਨ ਸ਼ਾਂਤੀ ਜਿਹੜੀ ਬਿਲਕੁਲ ਹੋਊਗੀ ਕਿ ਜੇ ਬੰਦਾ 1000 ਰੁਪਏ ਦਿਹਾੜੀ ਕਮਾਉਂਦਾ ਉਹ 200 ਰੁਪਏ ਖਰਚਨ ਦਾ ਕੱਲ ਨਾ ਕਮਾ ਸਕਦਾ ਉਹਨੂੰ ਤਕਲੀਫ ਨਹੀਂ ਉਹਨੂੰ ਇੱਕ ਤਰ੍ਹਾਂ ਦੀ ਚੀਜ਼ ਸਹੀ ਮਿਲੂਗੀ ਇੱਕ ਉਹਦਾ ਜਿਹੜਾ ਸਰੀਰ ਜਿਹੜਾ ਉਹ ਬਿਲਕੁਲ ਸਹੀ ਰਹੂਗਾ ਕਟਕੈਂਦ ਮਤਲਬ ਕਿ ਐਕਸਾਈਜ਼ ਪਾਲਸੀ ਦੇ ਵਿੱਚ ਵੀ ਬਦਲਾਵ ਦੀ ਲੋੜ ਹੈਗੀ ਹੈ ਬਿਲਕੁਲ ਜੀ ਮੈਂ ਕਹਿੰਦਾ ਕੋਈ ਐਹੋ ਜੇ ਅਫਸਰ ਚਾਹੀਦੇ ਆ ਕਿ ਜੜੇ ਮੈਂ ਸਮਝਦਾ ਇਹਨਾਂ ਨੂੰ ਨੱਥ ਪਾਈ ਜਾਵੇ ਕਿਉਂਕਿ ਇੱਕ ਤਾਂ ਪਾਰਟੀ ਸਮੇ ਸਮੇਂ ਤੇ ਚਾ ਕਿਸੇ ਦੀ ਵੀ ਸਰਕਾਰ ਆਈ ਹੈ ਇਹਨਾਂ ਨਸ਼ਿਆਂ ਵਾਲੇ ਦੇ ਖਿਲਾਫ ਤੇ ਇੱਕ ਤਾਂ ਪਾਰਟੀ ਹੈਗੀ ਹੈਗੀ ਹੈ ਚਾਹੇ ਜੋ ਮਰਜ਼ੀ ਕਪੂਰਤਲੇ ਚ ਹੋਵੇ